ਹਾਂ
ਚਮਕੌਰ ਸਾਹਿਬ ਟਰੱਕ ਯੂਨੀਅਨ ਦੇ ਸਾਰੇ ਨੁਮਾਇੰਦੇ ਨੇ ਜੀ, ਟਰੱਕ ਯੂਨੀਅਨ ਦੇ ਸਾਹਮਣੇ ਜੀ ਤੇ ਮੈਂ ਚਮਕੌਰ ਸਾਹਿਬ ਤੋਂ
ਹਾਂ ਹਾਂ, ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ, ਖੁੱਲ੍ਹ ਗਈ।
ਜੀ। ਤੇ ਖੁੱਲ੍ਹ ਗਈ ਹੜਤਾਲ ਜੀ? ਖੁੱਲ੍ਹ ਗਈ ਹੜਤਾਲ ਜੀ। ਤੇ ਉਹਨਾਂ ਦੀਆਂ ਮੰਗਾਂ ਸੀ
ਕੱਲ੍ਹ ਤੋਂ ਕੰਮ ਤੇ ਲੱਗੋ, ਕੱਲ੍ਹ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, 5 ਤੋਂ 6 ਘੰਟੇ ਬੋਰੀ ਮੰਡੀ 'ਚ ਨਹੀਂ ਰਹਿਣੀ ਚਾਹੀਦੀ।
ਜੀ।
ਜਾ ਕੇ ਉਹਨੂੰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ, ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ। ਅੱਜ ਆੜ੍ਹਤੀਆਂ ਨਾਲ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੁੱਲ੍ਹ ਗਈ
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, 41,000 ਕਰੋੜ ਰੁਪਇਆ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ। ਜੀ ਸਰ,
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ
ਠੀਕ ਆ, ਬਿਲਕੁਲ ਜੀ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ ਰੱਖੇ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੇ ਵਧੀਆ। ਕੱਲ੍ਹ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ। ਤੇ ਚਲੋ ਮੈਂ ਮਿਲਦਾ ਸਾਰਿਆਂ ਨੂੰ
ਵਧੀਆ ਗੱਲ ਹੈ, ਆਪਣੇ ਗੱਡੀ ਤੇ ਚੱਲ ਪੈਣਗੇ ਖੜੇ ਹੋ।
ਕੱਲ੍ਹ ਤੋਂ।
ਠੀਕ ਹੈ।
ਕੱਲ੍ਹ ਨੂੰ ਮਾਰੋ ਸੈਲਫਾਂ ਤੇ ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਇੱਕ ਦਰਿਆ ਜੀ, ਇਹਦੇ ਨਾਲ ਸਾਡਾ ਬਹੁਤ
ਆਹੀ ਇੱਧਰ ਜਿਹੜਾ ਐਕਸਜੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਹਦੇ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ ਲੱਗਣਾ ਜੀ,
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਹਾਂ, ਬੇਲਾ
ਬੇਲਾ ਪਨਿਆਲੀ ਰੋਡ ਆ ਜੀ, ਪਨਿਆਲੀ ਰੋਡ।
ਬੇਲਾ ਆਪਣੇ ਵਾਲੀ ਨੂੰ।
ਲਿਖ ਕੇ ਦੇ ਦੂੰ।
ਇਹ ਬਲਾਚੌਰ ਜਲੰਧਰ ਨੂੰ ਲੱਗ ਜਾਂਦੇ,
ਇੱਕ
ਹਾਂਜੀ,
ਵੇਲਾ
ਕੰਮ ਕਰ,
ਮੈਂ ਕਰ ਦਿੰਦਾ
ਜਲੰਧਰ ਨੂੰ ਲੱਗ ਜਾਂਦੇ ਇਹ ਜੀ।
ਸਾਰਾ ਵਰਜੀਤ ਇਹ ਸਾਡੇ ਅਫਸਰ ਨੇ ਸਾਰਾ ਲਿਆ, ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਸਰ। ਸਰ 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 ਹਾਂਜੀ ਹਾਂਜੀ
ਨੀਂਹ ਪੱਥਰ ਵੀ ਰੱਖ ਗਏ ਜੀ।
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਹਾਂਜੀ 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 ਬਸ ਜੀ ਬਸ।
ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਜੀ,
ਮੈਂ ਤੁਹਾਡੇ ਨਾਲ ਆ, 100% ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ, ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ
ਠੀਕ ਹੈ ਜੀ।
ਤੁਹਾਡੇ ਪ੍ਰਯਾਸ
ਐਡਾ ਵੱਡਾ ਅਹੁਦਾ ਦੇਤਾ ਜੀ। ਕਿਤੇ ਸੋਚਿਆ ਆਮ ਘਰਾਂ ਦੇ ਮੁੰਡੇ ਨੇ ਸੋਚਿਆ ਵੀ ਐਂ ਤੁਰਾਂਗੇ?
ਅੱਜ ਤੁਹਾਡੇ ਪ੍ਰਯਾਸ ਹੈ।
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ ਹੈ, ਮੈਂ ਤੁਹਾਡੇ ਤੇ ਕਰੂੰ।
ਅਸੀਂ
ਹਾਂਜੀ
ਜੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ 2.5 ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ ਵੀ ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ,
ਹਾਂਜੀ, ਬਿਲਕੁਲ
ਬਿਲਕੁਲ ਜੀ ਬਿਲਕੁਲ।
ਹੈਨਾ, ਵੀ ਹਾਂ ਯਾਰ 100 ਰੁਪਏ ਸਿਲੰਡਰ ਸਸਤਾ ਕਰਤਾ। ਜਿਹੜੇ 4 ਸਾਲ ਲੁੱਟਿਆ ਹੁੰਦਾ ਉਹ। ਸੋ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹਿ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ ਦਾ ਦੱਸੋ ਦਿਨੇ ਆਈ ਹੈ ਨਾ?
ਪੂਰੀ ਆ ਰਹੀ ਹੈ ਜੀ।
ਹਾਂਜੀ ਬਿਲਕੁਲ ਜੀ।
ਕੋਈ ਕੱਟ ਤਾਂ ਨਹੀਂ ਲੱਗਿਆ?
ਨਹੀਂ ਲੱਗੇ, ਦਿਨ ਰਾਤ ਚੱਲੀ ਆ ਜੀ, ਦਿਨ ਰਾਤ ਚੱਲੀ ਆ ਜੀ।
ਰਾਤ ਨੂੰ ਵੀ ਆਈ ਹੈ। ਆਹ ਮੋਟਰਾਂ ਵਾਂਗੂ।
ਹਾਂ ਸਰ, 17 18
ਝੋਨੇ ਦਾ।
ਮਾੜਾ ਇਸੇ ਸੀਐਮ ਸਾਹਿਬ ਇਸੇ ਇਸੇ ਨਹਿਰ ਚੋਂ ਜਾ
ਸੰਮਤੀਆਂ ਹੋ ਗਈਆਂ ਸਾਡੇ ਜੀ 75 ਚੋਂ।
ਅੱਛਾ 25
ਰਿਹਾ ਜੀ।
ਹਾਂ, 17 ਸੰਮਤੀਆਂ ਹੋ ਗਈਆਂ।
ਅੱਜ ਮੇਰੇ ਪਿੰਡ ਵੀ ਹੋ ਗਈ, ਮੇਰੇ ਪਿੰਡ ਵੀ ਅੱਜ ਹੋ ਗਈ।
ਹਾਂਜੀ ਹਾਂਜੀ, 17 ਸੰਮਤੀਆਂ ਹੋ ਗਈਆਂ ਜੀ ਅੱਜ ਤੱਕ
ਸੀਐਮ ਸਾਹਿਬ
ਵੈਰੀ ਗੁੱਡ, ਨਹੀਂ ਵੈਰੀ ਗੁੱਡ।
75 ਪਿੰਡਾਂ ਚੋਂ ਜੀ।
ਦੱਸ
ਥੋੜਾ ਲੜਾਈਆਂ ਲੜੂਈਆਂ ਕੱਟਣ ਯਾਰ, ਕਾਹਦੇ ਵਾਸਤੇ
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ।
ਹਾਂਜੀ।
ਲੜੀ ਜਾਂਦੇ ਹੋ?
ਇੱਕ ਹੋਰ ਉਪਰਾਲਾ ਕਰਿਆ ਇਹਨਾਂ ਨੇ।
ਸਰਪੰਚੀ ਹੈ, ਪਿੰਡ ਦੀ ਸਰਪੰਚੀ ਹੈ, 20-20 ਲੱਖ ਰੁਪਏ ਲਾਈ ਜਾਂਦੇ।
ਸੀਐਮ ਸਾਹਿਬ, ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਲੱਗਿਆ ਜੀ ਤਿੰਨ ਜਗ੍ਹਾ।
ਅੱਜ ਜੋ ਪੰਜ ਪਿੰਡ ਆਏ ਜੀ ਸਾਡੇ
ਹੂੰ
ਹਾਂਜੀ
ਹਲਕੇ ਦੇ, ਇੱਧਰ ਧੌਲਡਰਾਂ ਜੀ, ਬੜੀ ਝੱਲੀਆਂ ਜੀ, ਖੇੜੀ ਸਲਾਬਤਪੁਰ ਆ ਜੀ,
ਹੂੰ ਦੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ, ਬਰਨਾਲੇ ਕੋਲ ਇਹੀ ਇਸੇ ਨਹਿਰ 'ਚ ਜਾਂਦਾ ਉਹ, ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ ਅਸੀਂ।
ਹਾਂਜੀ ਹਾਂਜੀ,
ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ। ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿਨ੍ਹਾਂ ਦੀਆਂ ਜ਼ਮੀਨਾਂ 'ਚੋਂ ਜਾ ਰਹੀ, ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ।
ਬਿਲਕੁਲ ਜੀ, ਬਿਲਕੁਲ।
ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ ਪਊ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਹੁਣ ਲੱਗਿਆ ਜੀ, ਹੁਣ ਤਿੰਨ ਚਾਰ ਜਗ੍ਹਾ ਲੱਗ ਗਿਆ ਜੀ।
ਬਾਲਾਸਰ ਤਾਂ ਜਾਂਦਾ ਜੀ।
ਹੋਰ ਵਧਾਵਾਂਗੇ।
ਹਾਂਜੀ।
ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਹੁਣ ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ 90-90 ਮਣ ਝੋਨਾ ਹੋ ਰਿਹਾ।
ਠੀਕ ਹੈ।
ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ ਜੀ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।